ਹੋ ਜਿਹੜੀ ਕੁੱਤੀ ਪੱਟ ਗਿਆ ਜੱਟਾ, ਹੋਰ ਕੋਈ ਨਹੀਂ ਭਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਕੌਰ ਦੇ ਵਾਂਗੂ ਸਬਰਾਂ ਦੇ ਘੁੱਟ ਨਹੀਂ ਭਰ ਸਕਦਾ, ਭਰ ਸਕਦਾ, ਭਰ ਸਕਦਾ। ਹੱਥੀਂ ਪਈ ਦੇ ਗੁੰਦ ਕੇ ਜੂੜਾ ਸਿਹਰਾ ਨਹੀਂ ਕੋਈ ਬੰਨ੍ਹ ਸਕਦੀ। ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਕੇਸ ਕੜਾ ਤੇ ਸੋਹਣੀ ਪਗੜੀ ਜੱਟਾ ਜੱਗ ਤੇ ਛਾ ਗਈ ਓਏ। ਹੋ ਤੇਰੇ ਕਲਮ ਚੋਂ ਨਿਕਲੀ ਗਾਇਕੀ ਸਭ ਦੇ ਮਨਾਂ ਨੂੰ ਭਾ ਗਈ ਓਏ। ਹੋ ਜਿਹੜੀ ਕੁੱਤੀ ਪੱਟ ਗਿਆ ਜੱਟਾ, ਹੋ ਜਿਹੜੀ ਕੁੱਤੀ ਪੱਟ ਗਿਆ ਜੱਟਾ, ਹੋਰ ਕੋਈ ਨਹੀਂ ਭਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। 5 ਕੁ ਸਾਲਾਂ ਦੇ ਵਿੱਚ ਜੱਟਾ ਸਭ ਨੂੰ ਖੂੰਜੇ ਲਾ ਗਿਆ ਓਏ। ਹੋ ਕਲਯੁਗ ਦੌਰ ਜ਼ਮਾਨੇ ਦੇ ਵਿੱਚ ਸਰਬਣ ਪੁੱਤ ਖਵਾ ਗਿਆ ਓਏ। ਤੇਰੇ ਵਾਂਗੂ ਮਾਂ ਬਾਪ ਦਾ ਆਦਰ ਨਹੀਂ ਕੋਈ ਕਰ ਸਕਦਾ, ਕਰ ਸਕਦਾ, ਕਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। 5 ਕੁ ਸਾਲਾਂ ਦੇ ਵਿੱਚ ਜੱਟਾ ਸਭ ਨੂੰ ਖੂੰਜੇ ਲਾ ਗਿਆ ਓਏ। ਹੋ ਕਲਯੁਗ ਦੌਰ ਜ਼ਮਾਨੇ ਦੇ ਵਿੱਚ ਸਰਬਣ ਪੁੱਤ ਖਵਾ ਗਿਆ ਓਏ। ਤੇਰੇ ਵਾਂਗੂ ਮਾਂ ਬਾਪ ਦਾ ਆਦਰ ਨਹੀਂ ਕੋਈ ਕਰ ਸਕਦਾ, ਕਰ ਸਕਦਾ, ਕਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਤੈਨੂੰ ਜੰਮਣ ਵਾਲੀ ਮਾਂ ਕੋਈ ਹੋਰ ਨਹੀਂ ਬਣ ਸਕਦੀ। ਅਰਥੀ ਪਈ ਦੇ ਗੁੰਦ ਕੇ ਜੂੜਾ ਸਿਹਰਾ ਨਹੀਂ ਕੋਈ ਬੰਨ੍ਹ ਸਕਦੀ। ਚਰਨ ਕੌਰ ਦੇ ਵਾਂਗੂ ਸਬਰਾਂ ਦੇ ਘੁੱਟ ਨਹੀਂ ਭਰ ਸਕਦਾ, ਭਰ ਸਕਦਾ, ਭਰ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਪੁੱਤ ਮਰੇ ਤੋਂ ਕਿਹੜਾ ਬੰਦਾ ਪੱਟ ਤੇ ਥਾਪੀ ਮਾਰ ਦੇਊ? ਹੋ ਕਿਹੜੇ ਗਾਇਕ ਦਾ ਦੱਸ ਦੇ ਬਾਪੂ ਫੈਨਾਂ ਨਾਲ ਪਿਆਰ ਕਰੂ? ਬਾਪੂ ਬਲਕੌਰ ਜਿਹਾ ਹੋਰ ਕੋਈ ਨਹੀਂ ਬਣ ਖੜ ਸਕਦਾ, ਖੜ ਸਕਦਾ, ਖੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਬੰਬੇ ਅਮਰੀਕਾ ਵਾਲੇ ਕਿਸੇ ਗਾਇਕ ਘਰ ਆਏ ਨਹੀਂ, ਮਰਨ ਤੋਂ ਪਹਿਲਾਂ ਆਪ ਜਨਾਜ਼ੇ ਹੋਰ ਗਾਇਕ ਨੇ ਗਾਏ ਨਹੀਂ। ਤੇਰੇ ਵਾਂਗੂ ਲੱਖਾਂ ਦੇ ਨਾਲ ਕੱਲਾ ਨਹੀਂ ਕੋਈ ਲੜ ਸਕਦਾ, ਲੜ ਸਕਦਾ, ਲੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਤੇਰੇ ਜਿੰਨੀਆਂ ਨਾ ਵਿਕੀਆਂ ਜੱਟਾ ਜੱਗ ਤੇ ਤਸਵੀਰਾਂ ਓਏ। ਅਣਖੀ ਯੋਧਿਆ ਸੂਰਮਿਆ, ਕੀ ਤੇਰੀ ਰੀਸ ਕਰਨਗੀਆਂ ਲੀਰਾਂ ਓਏ। ਤੇਰੇ ਵਾਂਗੂ ਨੀਵਿਆਂ ਦੇ ਵਾਂਗ ਨੀਵਾਂ ਨਹੀਂ ਕੋਈ ਬਣ ਖੜ ਸਕਦਾ, ਖੜ ਸਕਦਾ, ਖੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ। ਪਿੰਡ ਚਹਿਲਾਂ ਦੀ ਜਸਮਨ ਸਿੱਧੂ ਤੈਨੂੰ ਵੀਰਾ ਮੰਨਦੀ ਸੀ। ਹੋ ਉਸਦੇ ਘਰ ਜਦ ਵੀਰ ਨਹੀਂ ਸੀ, ਤੇਰੇ ਘਰ ਆ ਕੇ ਤੇ ਰੱਖੜੀ ਬੰਨ੍ਹਦੀ ਸੀ। ਤੇਰੇ ਘਰ ਆ ਕੇ ਤੇਰੀਆਂ ਸੁੱਖਾਂ ਮੰਗਦੀ ਸੀ। ਤੇਰੇ ਕਿਸੇ ਗਾਇਕ ਦੇ ਘਰ ਕੋਈ ਫੈਨ ਕਦੇ ਅੰਦਰ ਨਹੀਂ ਵੜ ਸਕਦਾ, ਵੜ ਸਕਦਾ, ਵੜ ਸਕਦਾ। ਹੋ ਤਖਤ ਤੇਰੇ ਤੇ ਬਹਿ ਕੇ ਜੱਟਾ ਰਾਜ ਕੋਈ ਨਹੀਂ ਕਰ ਸਕਦਾ।
ਓਕੇ, ਆ ਜਾ।